ਸ਼ੁਭਕਰਨ ਦੇ ਸੰਸਕਾਰ ਦੇ ਲਈ ਪਿੰਡ ਦੇ ਲੋਕ ਨੇ ਜੋ ਉਹਨਾਂ ਦੇ ਵੱਲੋਂ ਇੱਥੇ ਸੰਸਕਾਰ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ ਤੇ ਐਲਾਨ ਕੀਤਾ ਗਿਆ ਪਿੰਡ ਦੇ ਵੱਲੋਂ ਕਿ ਇੱਥੇ ਇੱਕ ਉਹਨਾਂ ਦੀ ਯਾਦਗਾਰ ਦੇ ਵਿੱਚ, ਸ਼ੁਭਕਰਨ ਦੀ ਯਾਦ ਦੇ ਵਿੱਚ ਪਾਰਕ ਬਣਾਇਆ ਜਾਏਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਜੋ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਇੱਥੇ ਪਾਰਕ ਬਣਾਉਣ ਦਾ ਫੈਸਲਾ ਕਿਉਂ ਕੀਤਾ?
ਹਾਂਜੀ, ਪਿੰਡ ਵਾਸੀਆਂ ਨੇ ਸਾਰਿਆਂ ਨੇ ਇਕੱਠੇ ਹੋਏ ਜੀ ਪਰਸੋਂ। ਉਹ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਪੰਚਾਇਤ ਵੀ ਸੀ ਜੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਜੀ, ਪਿੰਡ ਦੇ ਪਤਵੰਤੇ ਜੀ, ਸਾਰੇ ਹਾਜ਼ਰ ਸਨ। ਤਾਂ ਉਹ ਮੀਟਿੰਗ ਦੇ ਵਿੱਚ ਜਿਹੜਾ ਸਾਹਮਣੇ ਨਿਕਲ ਕੇ ਆਇਆ ਜੀ, ਉਹ ਇਹ ਨਿਕਲ ਕੇ ਆਇਆ ਵੀ ਗੁਰਦੁਆਰਾ ਸਾਹਿਬ ਦੀ ਆਹ ਜ਼ਮੀਨ ਹੈ ਜੀ, ਇਹਦੇ ਵਿੱਚੋਂ ਕਨਾਲ ਜਾਂ 2 ਕਨਾਲ ਸਾਡੇ ਪਿੰਡ ਲਾਗੇ ਜੇਠੂਕੇ ਜੀ, ਉੱਥੇ ਕਿਸਾਨਾਂ ਦੇ ਨਾਂ ਤੇ ਸ਼ਹੀਦ ਹੋਏ ਸੀ, ਸ਼ਹੀਦੀ ਸਮਾਰਕ ਬਣਿਆ ਹੋਇਆ ਜੀ, ਪਾਰਕ। ਵੀ ਇੱਥੇ ਵੀ ਅਸੀਂ 2 ਕਨਾਲ ਜਾਂ 1.5 ਕਨਾਲ ਜ਼ਮੀਨ ਗੁਰਦੁਆਰਾ ਸਾਹਿਬ ਦੀ ਕਮੇਟੀ ਕਹਿੰਦੀ ਪ੍ਰੋਵਾਈਡ ਕਰਵਾ ਦਿਆਂਗੇ ਜੀ, ਤੇ ਸਰਕਾਰ ਉਹਦੇ ਤੇ ਖਰਚ ਕਰਕੇ ਜੀ ਪਾਰਕ ਬਣਵਾਵੇ, ਸ਼ਹੀਦੀ ਪਾਰਕ ਜੀ ਪਿੰਡ ਵੱਲੋਂ। ਤੇ ਦੂਸਰਾ ਇਹ ਸਾਹਮਣੇ ਨਿਕਲ ਕੇ ਆਇਆ ਜੀ ਵੀ ਇੱਥੋਂ ਸਾਡੇ 4 ਕਿਲੋਮੀਟਰ ਪੈਂਦਾ ਜੀ ਤਾਜੋਕੇ ਜੀ, ਬਰਨਾਲੇ ਹਲਕੇ ਦਾ ਪਿੰਡ ਆ ਉਹ। ਸਾਡੇ ਚਾਰ ਚੁਫੇਰੇ ਬਾਕੀ ਦੂਜੀਆਂ ਸਰਕਾਰਾਂ ਸੜਕਾਂ ਬਣਾ ਚੁੱਕੀਆਂ ਨੇ, ਕੋਈ ਰਸਤਾ ਕੱਚਾ ਨਹੀਂ ਜੀ। ਤਾਂ ਸਾਡੀ ਇਹ ਮੰਗ ਹੈ ਵੀ ਇਹ ਰਸਤਾ ਜਿਹੜਾ ਤਾਜੋਕੇ ਪਿੰਡ ਨੂੰ ਜਾਂਦਾ ਜੀ, ਉੱਥੇ ਇੱਕ ਇਤਿਹਾਸਕ ਸਥਾਨ ਹੈ ਬਾਬਾ ਪੰਜਾਨ ਸੂੰ ਦਾ ਜੀ। ਇੱਕ ਸਾਡੇ ਇੱਥੇ ਡੇਰਾ ਜਿਹੜੇ ਲੋਕ ਜਾਂਦੇ ਨੇ, ਬਾਬਾ ਭਾਈ ਦਾਸ ਦਾ ਡੇਰਾ ਜੀ, ਉੱਥੇ ਵੀ ਲੋਕ ਜਾਂਦੇ ਨੇ। ਇੱਕ ਇੱਥੇ ਪੀਰਖਾਨਾ ਬਣਿਆ ਹੋਇਆ ਜੀ, ਉੱਥੇ ਵੀ ਕੁਝ ਲੋਕ ਜਾਂਦੇ ਨੇ ਜੀ। ਸੋ ਇਸ ਕਰਕੇ ਬਾਕੀ ਇਧਰ ਘਰ ਬਹੁਤ ਜ਼ਿਆਦਾ ਨੇ ਜੀ। ਤਾਂ ਸਾਡੇ ਪਿੰਡ ਦੀ ਸ਼ੁਭਕਰਨ ਦਾ ਖੇਤ ਵੀ, ਘਰ ਵੀ ਇਸੇ ਰਾਹ ਤੇ ਪੈਂਦਾ ਹੈ। ਤਾਂ ਪਿੰਡ ਵਾਸੀਆਂ ਦੀ, ਪੰਚਾਇਤ ਦੀ, ਸਾਰੇ ਪਿੰਡ ਵਾਸੀਆਂ ਦੀ, ਸ਼ੁਭਕਰਨ ਦੇ ਪਰਿਵਾਰ ਦੀ ਮੰਗ ਵੀ ਇਹ ਹੈ, ਪਾਰਕ ਵੀ ਸਰਕਾਰ ਪ੍ਰਵਾਨ ਕਰੇ ਜੀ, ਜ਼ਮੀਨ ਪਿੰਡ ਪ੍ਰੋਵਾਈਡ ਕਰਵਾ ਦੂਗਾ ਜੀ 2 ਕਨਾਲ, ਤੇ ਇਹ ਰੋਡ ਵੀ ਪੱਕੀ ਕੀਤੀ ਜਾਵੇ ਜੀ, ਸ਼ੁਭਕਰਨ ਸਿੰਘ ਦੇ ਨਾਂ ਤੇ ਰੱਖੀ ਜਾਵੇ ਤਾਂ ਕਿ ਉਹਦਾ ਨਾਂ ਰਹਿ ਜਾਵੇ ਜੀ। ਛੋਟੀ ਉਮਰ 'ਚ ਚਲਾਣੇ ਕੀਤੇ, ਸ਼ਹੀਦੀ ਪਾਈ ਉਹਨੇ।
ਠੀਕ ਹੈ। ਸ਼ੁਭਕਰਨ ਦਾ ਪਰਿਵਾਰ ਮੰਗ ਕਰ ਰਿਹਾ ਹੈ ਇਨਸਾਫ ਦੀ, ਉਹ ਕਹਿ ਰਹੇ ਨੇ ਕਿ FIR ਦਰਜ ਹੋਣੀ ਚਾਹੀਦੀ ਹੈ। ਤੁਹਾਨੂੰ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਜਾਂ ਫਿਰ ਇਹ ਗੋਲੀ ਚੱਲਣ ਦੇ ਵਿੱਚ ਅਚਾਨਕ ਮੌਤ ਹੋਈ ਹੈ?
ਹਾਂਜੀ, ਕਤਲ ਹੀ ਹੋਇਆ ਜੀ। ਇਹ ਸਾਰਾ ਪਿੰਡ ਹੀ ਚਾਹੁੰਦਾ ਜੀ, ਇਨਸਾਫ ਮਿਲਣਾ ਚਾਹੀਦਾ ਜੀ। ਇਨਸਾਫ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਨਾ ਬਣਦੀ ਕੋਈ ਜੀ। ਜੋ ਅਨਿਆਏ ਹੋਇਆ ਜੀ, ਉਹਦਾ ਜਸਟਿਸ ਤਾਂ ਮਿਲਣਾ ਹੀ ਚਾਹੀਦਾ ਜੀ। ਹਾਂਜੀ, ਸਾਰੇ ਪਿੰਡ ਦੀ ਮੰਗ ਹੈ ਜੀ। ਹਾਂਜੀ, ਹਰਿਆਣਾ ਸਰਕਾਰ ਤੇ ਜਿਹੜੀ ਜਾਂ ਉੱਥੋਂ ਗ੍ਰਹਿ ਮੰਤਰੀ ਜੋ ਵੀ ਹੈ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਮੁੱਖ ਮੰਤਰੀ ਨੇ ਜਿਹੜੇ ਐਲਾਨ ਕੀਤੇ ਆ ਪਰਿਵਾਰ ਦੇ ਲਈ 1 ਕਰੋੜ ਰੁਪਈਏ ਦਾ ਜਾਂ ਫਿਰ ਇੱਕ ਨੌਕਰੀ ਦੇਣ ਦਾ ਛੋਟੀ ਭੈਣ ਨੂੰ, ਉਸ ਤੋਂ ਬਾਅਦ ਤੁਸੀਂ ਕੀ ਸੋਚਦੇ ਹੋ ਪਿੰਡ ਦੇ ਵੱਲੋਂ ਕਿ ਇਹ ਜਿਹੜਾ ਇਨਸਾਫ ਮਿਲ ਸਕੂਗਾ ਜਾਂ ਫਿਰ ਜੋ ਐਲਾਨ ਕੀਤਾ ਗਿਆ ਤੁਹਾਨੂੰ ਲੱਗਦਾ ਕਿ ਸਹੀ ਹੈ?
ਹਜੇ ਤਾਂ ਜੀ ਕੋਈ ਪਤਾ ਨਹੀਂ ਲੱਗ ਰਿਹਾ, ਜਿੰਨਾ ਚਿਰ ਕੋਈ ਪੂਰਾ ਇਨਸਾਫ ਹੋਊਗਾ ਉਦੋਂ ਪਤਾ ਲੱਗੂਗਾ ਜੀ। ਜਿੰਨਾ ਚਿਰ ਹਜੇ ਉਹ ਜੀ ਦੇ ਹੀ ਨਹੀਂ ਰਹੇ, ਉੱਥੇ ਰੱਖੀ ਬੈਠਾ, ਕੋਈ ਫੈਸਲਾ ਹੀ ਨਹੀਂ ਹੁੰਦਾ, ਓਨਾ ਚਿਰ ਇਨਸਾਫ ਦਾ ਕੀ ਪਤਾ ਲੱਗਦਾ ਜੀ।
ਜਿਹੜਾ ਨੌਕਰੀ ਦਾ ਤੇ ਪੈਸਿਆਂ ਦਾ ਐਲਾਨ ਹੋਇਆ, ਉਹ ਠੀਕ ਲੱਗਦਾ?
ਉਹ ਤਾਂ ਠੀਕ ਲੱਗਦਾ ਜੀ, ਧੰਨਵਾਦ ਹੈਗਾ ਮੁੱਖ ਮੰਤਰੀ ਸਾਹਿਬ ਦਾ।
ਠੀਕ ਹੈ।
ਪਰ ਦੂਜਾ ਵੀ ਇਨਸਾਫ ਦਿਵਾਵੇ ਉਹ।
ਮਤਲਬ FIR ਦਰਜ ਹੋਣੀ ਚਾਹੀਦੀ?
ਹਾਂ, ਹਾਂ, ਹੋਣੀ ਚਾਹੀਦੀ ਹੈ ਜੀ। ਅੱਛਾ। ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜ਼ਰੂਰ ਦੋਸ਼ੀਆਂ ਤੇ, ਜਿਨ੍ਹਾਂ ਨੇ ਕਤਲ ਕੀਤਾ ਜੀ।
ਠੀਕ ਹੈ। ਤਾਂ ਤੁਸੀਂ ਕਿਵੇਂ ਦੇਖਦੇ ਹੋ ਬਾਈ ਜੀ, ਜਿਹੜਾ ਕੁਝ ਵੀ ਹੋਇਆ ਖਨੌਰੀ ਬਾਰਡਰ ਦੇ ਉੱਤੇ, ਜਿਵੇਂ ਸ਼ੁਭਕਰਨ ਦੀ ਉੱਥੇ ਮੌਤ ਹੁੰਦੀ ਹੈ ਤੇ ਸਿਰ 'ਚ ਗੋਲੀ ਵੱਜਦੀ ਹੈ, ਉਸ ਤੋਂ ਬਾਅਦ ਪਰਿਵਾਰ ਦੇ ਉੱਤੇ ਵੀ ਭੀੜ ਪੈਂਦੀ ਹੈ, ਪਿੰਡ ਕਿਵੇਂ ਸਾਥ ਦੇ ਰਿਹਾ ਪਰਿਵਾਰ ਦਾ?
ਸਾਰਾ ਪਿੰਡ ਸਾਡਾ ਸੋਗ ਦੇ ਵਿੱਚ ਹੈ ਜੀ ਇਸ ਸਮੇਂ। ਜਿਹੜਾ ਇਹ ਬੱਚਾ ਸੀਗਾ, ਬਹੁਤ ਹੀ ਸਿਆਣਾ ਬੱਚਾ ਸੀਗਾ। ਹਰ ਇੱਕ ਕੋਈ ਵੀ ਸਾਡਾ ਧਾਰਮਿਕ ਪ੍ਰੋਗਰਾਮ ਹੁੰਦਾ, ਸਿਆਸੀ ਪ੍ਰੋਗਰਾਮ ਹੁੰਦਾ, ਤੇ ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਇਹ ਬੱਚਾ ਹਿੱਸਾ ਲੈਂਦਾ ਸੀਗਾ। ਹਰ ਇੱਕ ਕੰਮ ਦੇ ਵਿੱਚ ਮੂਹਰੇ ਜਾ ਕੇ ਆਪਦਾ ਟਰੈਕਟਰ ਲੈ ਕੇ ਜਾਂਦਾ ਸੀਗਾ। ਜੋ ਵੀ ਇਹਦੇ ਕੋਲ ਸਾਧਨ ਸੀਗਾ, ਜਿਵੇਂ ਵੀ ਸੀਗਾ, ਉਵੇਂ ਜਿਵੇਂ ਇਹ ਪਹੁੰਚਦਾ ਬੱਚਾ ਇਹ। ਯਾਨੀ ਕਿ ਇਹਦੇ ਅੰਦਰ ਇੱਕ ਜਜ਼ਬਾ ਸੀਗਾ ਵੀ ਜਿਹੜੇ ਸਾਡੇ ਤਿੰਨ ਖੇਤੀ ਦੇ ਕਾਨੂੰਨ ਨੇ, ਉਹ ਅਸੀਂ ਜਿਹੜੀਆਂ ਮੰਗਾਂ ਨੇ ਉਹ ਮਨਵਾ ਕੇ ਫੇਰ ਘਰਾਂ ਨੂੰ ਆਵਾਂਗੇ। ਇਹ ਬੱਚਾ ਇਸ ਤਰ੍ਹਾਂ ਆਪਦੀ ਇੱਕ ਸੋਚ ਤੇ ਉਮੀਦ ਨਾਲ ਉੱਥੇ ਗਿਆ ਸੀ। ਕਿਸੇ ਨੂੰ ਸ਼ੌਂਕ ਨਹੀਂ ਹੈਗਾ ਵੀ ਸਾਡਾ ਗੱਭਰੂ ਜਿਹੜੇ ਪੁੱਤ ਨੇ, ਪਹਿਲਾਂ ਮਾਵਾਂ ਪਾਲਦੀਆਂ ਨੇ, ਐਡੇ ਐਡੇ ਕਰਦੀਆਂ ਨੇ, ਫਿਰ ਉੱਥੇ ਜਾ ਕੇ ਵੀ ਉਹਦੇ ਗੋਲੀ ਵੱਜੇ, ਉਹ ਬਹੁਤ ਗਲਤ ਹੋਇਆ ਜੀ ਜਿਹੜਾ ਵੀ ਹੋਇਆ। ਅਸੀਂ ਇਸ ਗੱਲ ਦੀ ਨਿੰਦਾ ਕਰਦੇ ਆਂਗੇ ਅਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ ਜੀ। ਜੋ ਵੀ ਇਹਦੀ ਰਾਸ਼ੀ ਆ, ਬਣਦਾ ਹੱਕ ਨੇ, ਇਹਨੂੰ ਦਿੱਤੇ ਜਾਣ ਜੀ। ਇਹਦੀ ਸਿਸਟਰ ਨੂੰ ਨੌਕਰੀ ਦਿੱਤੀ ਜਾਵੇ ਜੀ। ਸਾਡੀ ਇਹ ਹਾਂਜੀ, ਐਲਾਨ ਕਰਤਾ।
ਐਲਾਨ ਕਰਤਾ ਸਰਕਾਰ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ ਵੀ ਬਹੁਤ ਵਧੀਆ ਹੋਇਆ ਜੀ।
ਪਿੰਡ ਵੱਲੋਂ ਕੀ ਕਰ ਰਹੇ ਹੋ ਪਰਿਵਾਰ ਦੇ ਲਈ?
ਜਿੰਨਾ ਵੀ ਸਹਿਯੋਗ ਹੋਇਆ ਜੀ, ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਜੀ, ਮੋਢੇ ਨਾਲ ਮੋਢਾ ਲਾ ਕੇ। ਸਾਨੂੰ ਦੁੱਖ ਆ ਇਸ ਗੱਲ ਦਾ, ਸਾਡਾ ਆਪਦਾ ਬੱਚਾ ਸੀਗਾ ਜੀ ਇਹ। ਅਸੀਂ ਪਰਿਵਾਰ ਦੇ ਨਾਲ ਆ ਜੀ। ਜੋ ਵੀ ਫੈਸਲਾ ਜਥੇਬੰਦੀਆਂ ਕਰਨਗੀਆਂ, ਸਾਨੂੰ ਉਹ ਮਨਜ਼ੂਰ ਆ ਜੀ, ਜਿਵੇਂ ਵੀ ਹੋਊਗਾ ਜੀ। ਤੇ ਇੱਕ ਇਹ ਪਰਿਵਾਰ ਉਹਦਾ ਜਿਹੜਾ ਸੰਸਕਾਰ ਆ ਜੀ, ਉਹ ਇੱਥੇ ਕੀਤਾ ਜਾਊਗਾ ਜੀ ਬੱਚੇ ਦਾ। ਜੋ ਉਹਦੇ ਵਾਸਤੇ ਇੱਕ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਵੱਲੋਂ ਨਾ ਕਨਾਲ, 1.5 ਕਨਾਲ ਜਿਹੜਾ ਥਾਂ ਦਾ ਦਿੱਤਾ ਗਿਆ, ਉਹਦੇ ਵਿੱਚ ਉਹ ਦਾਨ ਕੀਤਾ ਗਿਆ ਬੱਚੇ ਵਾਸਤੇ ਜੀ।
ਦਾਨ ਕੀਤਾ ਗਿਆ ਉਹਦੇ
ਉਹਦੇ ਵਿੱਚ ਉਹਦਾ ਪਾਰਕ ਬਣੂਗਾ, ਸ਼ਹੀਦੀ ਪਾਰਕ ਜੀ। ਹਾਂਜੀ, ਹਾਂਜੀ।
ਤੇ ਵੈਸੇ ਸੰਸਕਾਰ ਹੁੰਦੇ ਆ ਜਿਹੜੇ, ਉਹ ਸ਼ਮਸ਼ਾਨ ਘਾਟ 'ਚ ਹੀ ਹੁੰਦੇ ਆ। ਇਹਦੇ ਪਿੱਛੇ ਖਾਸ ਕਾਰਨ ਇਹ ਹੈ ਕਿ ਉਹ ਸ਼ਹੀਦ ਹੋਇਆ ਜਾਂ ਕਿਸਾਨਾਂ ਦੇ ਨਾਲ ਜਿੱਥੇ ਬਾਰਡਰ ਦੇ ਉੱਤੇ ਡਟਿਆ ਸੀ, ਇਸ ਕਰਕੇ ਉਹ ਕੀਤਾ ਜਾ ਰਿਹਾ?
ਸਾਡੇ ਪਿੰਡ ਦਾ ਜੀ ਉਹ ਸ਼ਹੀਦ ਬੱਚਾ ਗਾ। ਅਸੀਂ ਉਹਨੂੰ ਸ਼ਹੀਦ ਦਾ ਕਰਾਰ ਦਿੱਤਾ ਗਾ ਜੀ। ਬਾਰਡਰ ਦੇ ਉੱਪਰ ਜਾ ਕੇ ਉਹ ਸ਼ਹੀਦ ਹੋਇਆ, ਦੇਸ਼ ਦੀਆਂ ਮੰਗਾਂ ਲੈ ਕੇ ਗਿਆ ਸੀ ਉਹ ਬੱਚਾ ਜੀ, ਤੇ ਉਹਨੇ ਆਪਦੇ ਆਪ ਨੂੰ ਕੁਰਬਾਨ ਕੀਤਾ ਦੇਸ਼ ਤੋਂ ਜੀ। ਅਸੀਂ ਉਹਨੂੰ ਸ਼ਹੀਦੀ ਦਾ ਦਰਜਾ ਦੇ ਚੁੱਕੇ ਹਾਂ ਜੀ। ਸਾਡੇ ਪਿੰਡ ਦਾ ਉਹ, ਪਿੰਡ ਬੱਲੋ ਦਾ ਸ਼ਹੀਦ ਆ ਜੀ ਉਹ।
ਪਿੰਡ ਨੂੰ ਫਖਰ ਹੈ ਉਹ ਕੁਰਬਾਨੀ ਤੇ।
ਹਾਂਜੀ, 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 ਪਿੰਡ ਨੂੰ ਪੂਰਾ ਫਖਰ ਆ ਜੀ ਉਹਦੀ ਕੁਰਬਾਨੀ ਤੇ। ਤੇ ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਜੀ ਵੀ ਜਿਹੜਾ ਇਹ ਪਾਰਕ ਦੇ ਨਾਲ ਨਾਲ ਜਿਹੜਾ ਇਹ ਰਸਤਾ ਨਾ ਜੀ, ਇਹ ਕੱਚਾ ਰਸਤਾ ਜੀ, ਬਾਕੀ ਸਾਡੇ ਤਕਰੀਬਨ ਜਿਹੜੇ ਸਾਰੇ ਰਸਤੇ ਨੇ ਜੀ, ਉਹ 12-12 ਫੁੱਟੇ, 18-18 ਫੁੱਟੇ ਰੋਡ ਬਹੁਤ ਵਧੀਆ ਬਣ ਚੁੱਕੇ ਨੇ ਜੀ। ਜਿਹੜਾ ਇਹ ਮੇਨ ਰਸਤਾ ਜੀ, ਇਹ ਸ਼ੁਭਕਰਨ ਦੇ ਘਰ ਨੂੰ ਜਾ ਰਿਹਾ ਜੀ, ਵੀ ਇਹਨੂੰ ਪੱਕਾ ਕੀਤਾ ਜਾਵੇ ਜੀ। ਇਹਦੇ ਸ਼ੁਭਕਰਨ ਦੇ ਘਰ ਦੇ ਨਾਲ 25-30 ਜਿਹੜੇ ਘਰ ਨੇ ਉੱਥੇ, ਉਹ ਵੀ ਰਹਿ ਰਹੇ ਨੇ ਜੀ। ਇਸੇ ਰੋਡ ਦੇ ਉੱਪਰ, ਸੜਕ, ਕੱਚੇ ਰਾਹ ਦੇ ਉੱਪਰ ਜੀ ਇੱਕ ਪੀਰਖਾਨਾ ਬਣਿਆ ਹੋਇਆ ਜੀ। ਅੱਗੇ ਜਾ ਕੇ ਜੀ 6 ਕਿਲੋਮੀਟਰ ਤੇ ਬਾਬਾ ਪੰਜਾਬ ਸੂੰ ਦਾ ਧਾਰਮਿਕ ਸਥਾਨ ਬਣਿਆ ਹੋਇਆ ਜੀ, ਜਿੱਥੇ ਕਿ ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ, ਬਹੁਤ ਜ਼ਿਆਦਾ ਲੋਕ ਇੱਥੇ ਜਾਂਦੇ ਨੇ ਜੀ। ਤੇ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਤੇ ਮੌਜੂਦਾ ਐਮਐਲਏ ਵੱਲੋਂ ਮੰਗ ਕਰਦੇ ਹਾਂ ਜੀ ਅਸੀਂ ਵੀ ਇਹ ਜਿਹੜਾ ਰਸਤਾ ਗਾ, ਇਹਨੂੰ ਪੱਕਾ ਕੀਤਾ ਜਾਵੇ ਤੇ ਸ਼ੁਭਕਰਨ ਦੇ ਨਾਮ ਦੇ ਉੱਪਰ ਜਿਹੜੀ ਇਹ ਸੜਕ ਬਣਾਈ ਜਾਵੇ ਸਾਡੀ ਜੀ, ਸਾਡੀ ਮੰਗ ਹੈ।
ਇੱਕ ਜੀ ਸਾਡੇ ਪਿੰਡ ਵੱਲੋਂ ਆਏ ਸਾਲ ਵੱਡੇ ਰੋਡ ਦੇ ਉੱਤੇ ਲੰਗਰ ਲਾਇਆ ਜਾਂਦਾ ਹੈਗਾ ਸ਼ਹੀਦੀ ਪ੍ਰੋਗਰਾਮ ਤੇ ਸਾਹਿਬਜ਼ਾਦਿਆਂ ਦੇ ਨਾਂ ਤੇ। ਇਹ ਮੁੰਡਾ ਉੱਥੇ ਜੀ ਜਿੱਦੇ ਤੋਂ ਲੈ ਕੇ ਕੋਈ 8-10 ਸਾਲ ਹੋ ਗਏ, ਉੱਦੇ ਤੋਂ ਲੈ ਕੇ ਸੇਵਾ ਕਰਦਾ ਸੀ। ਲਾਜ਼ਮੀ ਬੰਦਾ, ਇੱਕ ਮੇਨ ਬੰਦਾ ਸੀਗਾ ਜੀ। ਉੱਥੇ 4-5 ਦਿਨ ਲਗਾਤਾਰ ਲੰਗਰ ਚੱਲਦਾ ਸੀਗਾ ਜੀ। ਇਹ ਬਹੁਤ ਡਟ ਕੇ ਉੱਥੇ ਪਹਿਰਾ ਦਿੰਦਾ ਸੀ।
ਹਾਂਜੀ।
ਚੰਗਾ ਸੀ ਮੁੰਡਾ ਮਤਲਬ?
ਬਹੁਤ ਵਧੀਆ ਸੀਗਾ ਜੀ। ਮਾਤਾ ਗੁਜਰ ਕੌਰ ਦੀ ਉੱਥੇ ਫੋਟੋ ਲੱਗੀ ਹੁੰਦੀ ਸਾਹਿਬਜ਼ਾਦਿਆਂ ਦੇ ਦਿਨ ਤੇ ਜੀ।
ਠੀਕ ਹੈ। ਤਾਂ ਇਹ ਰਸਤੇ ਦੀ ਮੰਗ ਹੈ ਪਿੰਡ ਵਾਲਿਆਂ ਦੇ ਵੱਲੋਂ ਕਿ ਸ਼ੁਭਕਰਨ ਦੇ ਨਾਂ ਦੇ ਉੱਤੇ ਰਸਤਾ ਬਣਾਇਆ ਜਾਣਾ ਚਾਹੀਦਾ ਹੈ, ਕਿਉਂਕਿ ਇੱਕ ਤਾਂ ਯਾਦਗਾਰ ਬਣ ਜਾਏਗੀ, ਦੂਸਰਾ ਲੋਕਾਂ ਨੂੰ ਸਹੂਲਤ ਵੀ ਮਿਲ ਜਾਏਗੀ ਤੇ ਇੱਕ ਜੋ ਗੁਰਦੁਆਰਾ ਸਾਹਿਬ ਦੇ ਵੱਲੋਂ ਜ਼ਮੀਨ ਦਿੱਤੀ ਗਈ ਹੈ ਉਸ ਦੇ ਉੱਤੇ ਸਮਾਰਕ ਬਣਾਉਣ ਦਾ, ਪਾਰਕ ਬਣਾਉਣ ਦਾ ਐਲਾਨ ਪਿੰਡ ਵਾਲਿਆਂ ਨੇ ਕੀਤਾ, ਪਰ ਉਸ ਦੇ ਲਈ ਸਰਕਾਰ ਕੋਲੋਂ ਮਦਦ ਮੰਗੀ ਗਈ ਹੈ। ਤਾਂ ਸਰਕਾਰ ਇਸ ਦੇ ਲਈ ਕੀ ਕੁਝ ਐਲਾਨ ਕਰਦੀ ਹੈ ਜਾਂ ਫਿਰ ਨਹੀਂ, ਕਿਉਂਕਿ ਪਰਿਵਾਰ ਦੇ ਲਈ ਐਲਾਨ ਕਰ ਦਿੱਤੇ ਗਏ ਨੇ ਸਰਕਾਰੀ ਨੌਕਰੀ ਦਾ ਅਤੇ 1 ਕਰੋੜ ਰੁਪਏ ਮੁਆਵਜ਼ੇ ਦਾ। ਤਾਂ ਇਸ ਪਿੰਡ ਦੇ ਵਿੱਚ ਕਦੋਂ ਸੰਸਕਾਰ ਹੋਏਗਾ, ਅਸੀਂ ਇਹਦੇ ਉੱਤੇ ਸਭ ਦੀ ਨਜ਼ਰ ਬਣੀ ਹੋਈ ਹੈ, ਕਿਉਂਕਿ ਜੋ ਜਥੇਬੰਦੀਆਂ ਨੇ ਉਹਨਾਂ ਨੇ ਐਲਾਨ ਕੀਤਾ ਕਿ ਜਦੋਂ ਤੱਕ ਪੀੜਤ ਦੇ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਕੀਤੀ ਜਾਂਦੀ, FIR ਨਹੀਂ ਕੀਤੀ ਜਾਂਦੀ, ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ। ਕਦੋਂ ਤੱਕ ਸਾਰਾ ਕੁਝ ਸਾਹਮਣੇ ਆਉਂਦਾ ਹੈ, ਉਦੋਂ ਤੱਕ ਤੁਸੀਂ ਜੁੜੇ ਰਹੋ Punjabi News Corner ਦੇ ਨਾਲ।